ਇਹ ਤੁਸੀਂ ਬੜੇ ਪੜ੍ਹੇ ਲਿਖੇ ਹੋ, ਤੁਸੀਂ ਬਹੁਤ ਸੰਘਰਸ਼ ਵੀ ਕੀਤਾ, ਸਾਰੀ ਦੁਨੀਆ ਉਸ ਬਾਰੇ ਜਾਣਦੀ ਹੈ। ਤੁਸੀਂ ਆਪਦੇ ਪਰਿਵਾਰ ਨੂੰ ਆਪਦੇ ਸਾਹਮਣੇ ਖਤਮ ਹੁੰਦਿਆਂ ਦੇਖਿਆ। ਨਿਰਪ੍ਰੀਤ ਕੌਰ ਜੀ, ਇਹ ਜਿਹੜਾ ਹੁਣ ਵਿਵਾਦ ਇੰਨਾ ਸ਼ੁਰੂ ਹੋਇਆ, ਜੇ ਉਸ ਵਿਵਾਦ ਨੂੰ ਸਮੇਟਣਾ ਚਾਹੀਏ ਤਾਂ ਤੁਸੀਂ ਕੋਸ਼ਿਸ਼ ਕਰ ਸਕਦੇ ਹੋ, ਪਹਿਲ ਕਰ ਸਕਦੇ ਹੋ? ਨਹੀਂ?
ਦੇਖੋ, ਮੈਂ ਕੀ ਆ ਸਮੇਟਣਾ ਇਹਨੂੰ ਕੀ ਇਸ ਨੂੰ ਤੁਸੀਂ ਕਹਿੰਦੇ ਹੋ? ਦੇਖੋ, ਇਹਨੂੰ ਜੇ ਸਮੇਟਣਾ ਹੁੰਦਾ ਨਾ, ਮੈਨੂੰ ਇਹ ਨਾ ਇਹਨਾਂ ਨੂੰ ਕੀ ਲੋੜ ਸੀ ਗਿਆਨੀ ਰਘਬੀਰ ਸਿੰਘ ਨੂੰ? ਹੁਣ ਫਿਰ ਕਹਿਣਗੇ ਕਿ ਮੇਰੇ ਤੋਂ ਤੂੰ ਦੂਸਰੇ ਪਾਸੇ ਗੱਲ ਜਾ ਰਹੀ। ਮੈਂ ਕਹਿੰਦਾ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਰਾਂ ਨੂੰ ਕਿਉਂ ਲਾਉਣ ਦੀ ਲੋੜ ਪਈ ਇਹਨਾਂ ਨੂੰ? ਅੱਜ 2 ਦਸੰਬਰ ਦਾ, ਜੋ 2 ਦਸੰਬਰ ਦਾ ਫੈਸਲਾ ਹੈ, 2 ਦਸੰਬਰ ਦੇ ਫੈਸਲੇ ਨੂੰ ਇਨ ਬਿਨ ਨਾ ਕਰਨ ਹੈ, ਇਨ ਬਿਨ ਰਹਿਣ ਦਿੰਦੇ, ਉਸੇ ਵੇਲੇ ਇਸ ਫੈਸਲੇ ਤੋਂ ਜਿਹੜਾ ਡਿਸਾਈਡ ਕਰਦੇ ਤੇ ਚੱਲਣ ਜਾਂਦੇ ਤੇ ਇਹ ਸਮੇਟਿਆ ਹੀ ਗਿਆ ਸੀ। ਇੱਕ ਨਿੱਜ ਮਸਲੇ ਤੇ, ਨਿੱਜੀ ਮਸਲੇ, ਪਰਿਵਾਰ, ਇੱਕ ਪਰਿਵਾਰ ਨੂੰ ਬਚਾਉਣ ਦੀ ਖਾਤਰ ਤੁਸੀਂ ਸਾਰੀ ਸਿੱਖ ਕੌਮ ਦਾ ਦਾਅ ਤੇ ਲਾ ਦਿਓ।